ਫਗਵਾੜਾ ਵਿਖੇ ਆਂਗਣਵਾੜੀ ਮੁਲਾਜ਼ਮ ਯੂਨੀਅਨ ਪੰਜਾਬ ਜ਼ਿਲਾ ਕਪੂਰਥਲਾ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਕੀਤਾ ਗਿਆ ਰੋਸ ਪ੍ਰਦਰਸ਼ਨ। N D T V Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਪ੍ਰਾਇਮਰੀ ਵਾਪਸ ਕਰੋ, ਵਾਪਸ ਕਰੋ, ਵਾਪਸ ਕਰੋ। ਪ੍ਰੀ ਪ੍ਰਾਇਮਰੀ ਸਾਡਾ ਹੱਕ, ਸਾਡਾ ਹੱਕ, ਸਾਡਾ ਹੱਕ। ਤਿੰਨ ਤੋਂ ਛੇ ਸਾਲ ਦੇ ਬੱਚੇ ਸਾਡਾ ਹੱਕ, ਸਾਡਾ ਹੱਕ, ਸਾਡਾ ਹੱਕ। ਪੋਸ਼ਣ ਟਰੈਕਰ ਦਾ ਬਾਈਕਾਟ, ਬਾਈਕਾਟ, ਬਾਈਕਾਟ। ਆਨਲਾਈਨ ਕੰਮ ਮਾਰੂ ਨੀਤੀਆਂ ਦਾ ਬਾਈਕਾਟ, ਬਾਈਕਾਟ, ਬਾਈਕਾਟ। ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ।
ਅੱਜ ਦਾ ਪ੍ਰੋਟੈਸਟ ਕਰ ਰਹੇ ਹਾਂ, ਕਿਸ ਸੰਬੰਧ ਵਿੱਚ ਕਰ ਰਹੇ ਹਾਂ?
ਸਰ, ਜਿਹੜਾ ਪੋਸ਼ਣ ਟਰੈਕਰ ਦਾ ਕੰਮ ਆ ਨਾ ਆਨਲਾਈਨ, ਪਹਿਲਾਂ ਸਾਨੂੰ ਕਹਿੰਦੇ ਸੀਗੇ ਕਿ ਸਿਰਫ ਤੁਸੀਂ ਬੱਚਿਆਂ ਦੀ ਇਹਦੇ ਉੱਤੇ ਅਟੈਂਡੈਂਸ ਲਾਉਣੀ ਆ। ਜਦੋਂ ਮੀਟਿੰਗ ਹੋਈ ਸਰਕਾਰ ਦੇ ਨਾਲ, ਸਾਡੀ ਜਥੇਬੰਦੀ ਨੇ ਇੰਨੀ ਕੁ ਸਹਿਮਤੀ ਦੇ ਦਿੱਤੀ ਕਿ ਜੇ ਹਾਜ਼ਰੀ ਲਾਉਣੀ ਆ ਤੇ ਚਲੋ ਹਾਜ਼ਰੀ ਲਾ ਦਿਆ ਕਰਾਂਗੇ। ਉਹ ਥੋੜਾ ਜਿਹਾ ਕੰਮ ਸ਼ੁਰੂਆਤ ਕਰਦਿਆਂ ਕਰਦਿਆਂ ਫਿਰ ਸਰਕਾਰ ਵੇਟ ਤੇ ਹਾਈਟ ਤੇ ਆ ਗਈ। ਫਿਰ ਸਾਡੀਆਂ ਵਰਕਰਾਂ ਉਹ ਵੀ ਕਰਨ ਲੱਗ ਪਈਆਂ। ਹੁਣ ਗੱਲ ਟੀਕਿਆਂ ਤੇ ਜਾ ਪਹੁੰਚੀ, ਸਾਡੀਆਂ ਵਰਕਰਾਂ ਉਹ ਵੀ ਕਰਨ ਲੱਗ ਪਈਆਂ। ਫਿਰ ਕਹਿੰਦੇ ਕਿ ਆਨਲਾਈਨ ਤੁਸੀਂ ਐਚ ਸੀ ਐਮ ਜਿਹੜਾ ਖਾਣਾ ਬਣਾ ਕੇ ਦੇਣਾ ਹੁੰਦਾ ਤੇ ਟੀ ਐਚ ਆਰ ਜਿਹੜਾ ਪੈਕ ਕਰਕੇ ਖਾਣਾ ਦੇਣਾ ਹੁੰਦਾ, ਤੁਸੀਂ ਉਹ ਦੇ ਦਿਓ। ਅਸੀਂ ਉਹ ਵੀ ਦੇਣ ਲੱਗ ਪਏ। ਫਿਰ ਕਹਿੰਦੇ ਐਕਟੀਵਿਟੀ ਕਰਾ ਦਿਓ, ਅਸੀਂ ਉਹ ਵੀ ਕਰਨ ਲੱਗ ਪਏ। ਫਿਰ ਕਹਿੰਦੇ ਹੋਮ ਵਿਜ਼ਿਟ, ਉਹ ਵੀ ਕਰ ਦਿਓ। ਇੱਥੇ ਇਹ ਗੱਲ ਅ, ਤੁਹਾਨੂੰ ਦੱਸਣ ਯੋਗ ਆ ਕਿ ਜਿਹੜੇ ਸਾਡੇ ਮੋਬਾਈਲ ਆ, ਇਹ ਸਾਡੇ ਆਪਣੇ ਪਰਸਨਲ ਮੋਬਾਈਲ ਆ, ਸਰਕਾਰ ਵੱਲੋਂ ਦਿੱਤੇ ਹੋਏ ਸਾਨੂੰ ਮੋਬਾਈਲ ਨਹੀਂ ਹੈਗੇ। ਬਾਕੀ ਜਿਹੜੇ ਮਹਿਕਮੇ ਆ, ਉਹਨਾਂ ਦੇ ਵਿੱਚ ਜਿੰਨੇ ਵੀ ਮੁਲਾਜ਼ਮ ਕੰਮ ਕਰਦੇ ਆ, ਉਹਨਾਂ ਨੂੰ ਸਰਕਾਰ ਦੇ ਵੱਲੋਂ ਕੋਈ ਲੈਪਟਾਪ, ਕੋਈ ਮੋਬਾਈਲ ਮੁਹੱਈਆ ਕਰਵਾਏ ਜਾਂਦੇ ਆ। ਹੁਣ ਤੱਕਰ ਸਾਡੀ ਸ- ਸਾਡੇ ਮੋਬਾਈਲਾਂ ਦੇ ਖਰਚੇ, ਤਿੰਨ ਵਾਰੀ ਸਾਡੇ ਮੋਬਾਈਲਾਂ ਦਾ ਖਰਚਾ, ਤੀਹ ਤੀਹ ਹਜ਼ਾਰ ਇੱਕ ਵਰਕਰ ਦਾ ਮੋਬਾਈਲ ਦੇਣ ਦਾ ਖਰਚਾ ਸਰਕਾਰ ਆਪੇ ਹੀ ਖਾ ਚੁੱਕੀ ਆ, ਸਾਨੂੰ ਨਹੀਂ ਦਿੱਤਾ। ਇਹ ਸਾਨੂੰ ਕੰਮ ਆਪਣੇ ਪਰਸਨਲ ਮੋਬਾਈਲ ਤੇ ਕਰਨਾ ਪੈ ਰਿਹਾ ਆ। ਹੁਣ ਇਹ ਤੋਂ ਵੀ ਔਖੀ ਘੜੀ ਆ ਕਿ ਅੱਜ ਤੋਂ ਇਹ ਫਰਮਾਨ ਆ ਸਰਕਾਰ ਦਾ ਕਿ ਪੇਰੈਂਟਸ ਦੇ ਤੁਸੀਂ ਡਾਕੂਮੈਂਟ ਲੈਣੇ ਆ, ਉਹਨਾਂ ਦਾ K Y C ਕਰਨਾ ਆ। ਜਿਹੜਾ ਮੈਂਬਰ ਘਰ ਦਾ ਆਵੇ, ਉਹਦਾ K Y C ਕਰੋ, ਉਹ O T P ਤੁਹਾਨੂੰ ਦੇਵੇ, ਉਹਦੀ ਫੋਟੋ ਕੈਪਚਰ ਕਰੋ ਤੇ ਤਾਂ ਖਾਣਾ ਦਿਓ। ਤੇ ਸਾਰੇ ਕੋਈ ਜ਼ਰੂਰੀ ਥੋੜ੍ਹੋਂ ਆ ਕਿ ਅ- ਅੱਗੇ ਤੋਂ ਵੀ ਉਹੀ ਖਾਣਾ ਲੈਣ ਆਊਗਾ। ਨਾਲੇ ਇੰਨੇ ਕੁ ਕਿਲੋ ਕੁ ਦਲੀਏ ਦੇ ਬਦਲੇ ਕੋਈ ਵੀ ਆਪਣੇ ਪਰਸਨਲ ਡਾਕੂਮੈਂਟ ਨਹੀਂ ਦਿੰਦਾ। ਅਸੀਂ ਇਸ ਗੱਲ ਦਾ ਬਾਈਕਾਟ ਕਰਦੇ ਹਾਂ। ਸਾਡੀਆਂ ਅੱਖਾਂ ਦੀਆਂ ਲਾਈਟਾਂ ਅੱਧੀਆਂ ਅੱਧੀਆਂ ਘਟ ਗਈਆਂ। ਸਾਡੇ ਬੱਚਿਆਂ ਦੇ ਸਕੂਲਾਂ ਦਾ ਕੰਮ ਵੀ ਸਾਡੇ ਮੋਬਾਈਲਾਂ ਤੇ ਆਉਂਦਾ ਆ, ਕੋਈ ਬਾਹਰੋਂ ਅੰਦਰੋਂ ਫੋਨ ਵੀ ਆਉਂਦੇ ਆ। ਇਹ ਸਾਡੇ ਆਪਣੇ ਪਰਸਨਲ ਫੋਨ ਆ, ਅਸੀਂ ਇਹਨਾਂ ਨੂੰ ਹੱਦ ਤੋਂ ਵੱਧ ਨਹੀਂ ਯੂਜ਼ ਕਰ ਸਕਦੇ। ਇਸ ਕਰਕੇ ਅਸੀਂ ਅੱਜ ਤੋਂ ਪੋਸ਼ਣ ਟਰੈਕਰ ਦਾ ਬਾਈਕਾਟ ਕਰਦੇ।
ਅੱਜ ਕੋਈ ਮੰਗ ਪੱਤਰ ਵਗੈਰਾ ਵੀ ਦੇ ਰਹੇ ਹਾਂ?
ਹਾਂਜੀ, ਅਸੀਂ ਸਰਕਾਰ ਨੂੰ ਪੋਸ਼ਣ ਟਰੈਕਰ ਦੇ ਖਿਲਾਫ ਮੰਗ ਪੱਤਰ ਦੇ ਰਹੇ ਹਾਂ।
ਮੈਡਮ, ਜਿੱਦਾਂ ਹੁਣ ਪਿਛਲੀਆਂ ਸਰਕਾਰਾਂ ਦੇ ਵਿੱਚ ਵੀ ਤੁਸੀਂ ਸੰਘਰਸ਼ ਕਰਦੇ ਆ ਰਹੇ ਆ, ਤੇ ਜਿਹੜੀ ਹੁਣ ਦੀ ਸਰਕਾਰ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
ਹਾਂਜੀ।
ਤੇ
ਦੇਖੋ ਜੀ, ਸਾਨੂੰ ਤਾਂ ਅੱਜ ਤੱਕ ਸ- ਸ- ਸਰਕਾਰ ਨੇ ਸੰਘਰਸ਼ ਤੋਂ ਬਿਨਾਂ ਦਿੱਤਾ ਨਹੀਂ ਕੁਛ ਵੀ। ਅਸੀਂ ਪਹਿਲਾਂ ਵੀ ਸੰਘਰਸ਼ ਕਰਕੇ ਲਿਆ, ਅਸੀਂ ਹੁਣ ਵੀ ਸੰਘਰਸ਼ ਕਰਾਂਗੇ।
ਅਗਲੀ ਰਣਨੀਤੀ ਕੀ ਹੈ ਮੈਡਮ ਆਪਣੀ?
ਅਗਲੀ ਜੋ ਸਾਡੀ ਪੰਜਾਬ ਕਮੇਟੀ ਤੈਅ ਕਰੂਗੀ, ਉਹਦੇ ਮੁਤਾਬਕ ਹੀ ਚੱਲਾਂਗੇ।